ਇਹ ਗੱਲ ਸਾਂਝੇ ਪੰਜਾਬ ਦੀ ਆ, ਜਾਂ ਕਹਿ ਲਓ ਬ੍ਰਿਟਿਸ਼ ਪੰਜਾਬ ਦੀ ਆ। ਇੱਕ ਅੱਲ੍ਹੜ ਉਮਰ ਦਾ ਸਿੱਖ ਨੌਜਵਾਨ ਈਸਾਈਆਂ ਦੇ ਫਾਰਮਨ ਕ੍ਰਿਸਚਨ ਕਾਲਜ ਲਾਹੌਰ ਦਾ ਵਿਦਿਆਰਥੀ ਸੀ। ਗੁਰੂ ਨਾਨਕ ਸਾਹਿਬ ਦੀਆਂ ਜਨਮ ਸਾਖੀਆਂ ਚੋਂ ਕਰਾਮਾਤਾਂ ਦੀਆਂ ਸਾਖੀਆਂ ਸੁਣਦਾ ਤੇ ਫਿਰ ਹਜ਼ਰਤ ਈਸਾ ਦੀਆਂ ਕਰਾਮਾਤਾਂ ਦੀਆਂ ਸਾਖੀਆਂ ਬਾਰੇ ਵੀ ਜਾਣੂ ਹੋਇਆ। ਤੇ ਉਹਨੇ ਇਹ ਸਾਰ ਕੱਢਿਆ ਸੀ ਕਿ ਕਰਾਮਾਤਾਂ ਦਾ ਧਰਮ ਨਾਲ ਅਨਿੱਖੜ ਸੰਬੰਧ ਆ। ਪਰ ਸਾਇੰਸ ਦਾ ਵਿਦਿਆਰਥੀ ਹੋਣ ਕਰਕੇ ਉਹਨੂੰ ਸਾਇੰਸ ਦੀਆਂ ਕਰਾਮਾਤਾਂ ਧਰਮ ਦੀਆਂ ਕਰਾਮਾਤਾਂ ਤੋਂ ਵੱਡੀਆਂ ਲੱਗਣ ਲੱਗ ਪਈਆਂ। ਇਸ ਤਰ੍ਹਾਂ ਉਹ ਜਿਵੇਂ ਧਰਮ ਵੱਲੋਂ ਕੁਝ ਅਸ਼ਰਧਿਕ ਹੋ ਗਿਆ। ਇੱਕ ਦਿਨ ਬਾਈਬਲ ਕਲਾਸ ਵਿੱਚ ਸਬਕ ਸੀ, ਮਾਲਕ ਹੀ ਦਿੰਦਾ ਹੈ ਤੇ ਉਹੀ ਸਾਥੋਂ ਵਾਪਸ ਵੀ ਲੈ ਸਕਦਾ। ਤੇ ਪੜ੍ਹਾਉਣ ਵਾਲੇ ਪ੍ਰੋਫੈਸਰ ਸਾਹਿਬ ਨੇ ਕਿਹਾ, ਇਹ ਜ਼ਿੰਦਗੀ ਵੀ ਸਾਡੀ ਨਹੀਂ, ਜਿਸ ਨੇ ਦਿੱਤੀ ਹੈ ਉਹ ਲੈ ਵੀ ਸਕਦਾ। ਪਰ ਉਸ ਨੌਜਵਾਨ ਨੂੰ ਇਸ ਗੱਲ ਤੇ ਯਕੀਨ ਨਹੀਂ ਸੀ ਆਇਆ। ਉਸ ਨੇ ਸੋਚਿਆ, ਇਹ ਜ਼ਿੰਦਗੀ ਤਾਂ ਮੇਰੀ ਹੈ, ਮੈਂ ਜੋ ਚਾਹੇ ਇਸ ਦਾ ਬਣਾ ਸਕਦਾ ਜਾਂ ਵਿਗਾੜ ਸਕਦਾ। ਸੋ ਉਹਨੇ ਉੱਠ ਕੇ ਇਹੋ ਗੱਲ ਪ੍ਰੋਫੈਸਰ ਸਾਹਿਬ ਨੂੰ ਕਹਿ ਦਿੱਤੀ। ਸਾਰੀ ਕਲਾਸ ਉਹਦੇ ਵੱਲੇ ਪ੍ਰਸ਼ੰਸਕ ਨਜ਼ਰਾਂ ਨਾਲ ਵੇਖ ਰਹੀ ਸੀ। ਉਹਨੂੰ ਲੱਗਾ ਜਿਵੇਂ ਮੈਂ ਆਪਣੇ ਸਹਿਕਰਮੀਆਂ ਦੇ ਮਨ ਦੀ ਪ੍ਰਤੀਨਿਧਤਾ ਕੀਤੀ ਆ। ਸੋ ਮਨ ਹੀ ਮਨ ਇਸ ਗੱਲ ਦਾ ਅਭਿਮਾਨ ਹੰਢਾ ਰਿਹਾ ਸੀ। ਤਦ ਪ੍ਰੋਫੈਸਰ ਸਾਹਿਬ ਬੋਲੇ, ਇਹ ਜ਼ਿੰਦਗੀ ਤੇਰੀ ਹੈ? ਨੌਜਵਾਨ, ਹਾਂਜੀ। ਪ੍ਰੋਫੈਸਰ ਸਾਹਿਬ ਬੋਲੇ, ਖਰੀਦੀ ਹੈ? ਨਿੱਜੀ ਜਾਇਦਾਦ ਹੈ? ਨੌਜਵਾਨ ਕਹਿੰਦਾ, ਮੈਂ ਖਰੀਦੀ ਤਾਂ ਨਹੀਂ, ਪਰ ਹੈ ਤਾਂ ਮੇਰੀ, ਕਿਸੇ ਹੋਰ ਦੀ ਤਾਂ ਨਹੀਂ। ਸ਼ਾਬਾਸ਼, ਪ੍ਰੋਫੈਸਰ ਸਾਹਿਬ ਨੇ ਕਿਹਾ, ਤਾਂ ਤੂੰ ਜੋ ਚਾਹੇ ਇਸ ਦਾ ਕਰ ਸਕਦਾ। ਨੌਜਵਾਨ, ਹਾਂਜੀ ਬਿਲਕੁਲ। ਤਾਂ ਪ੍ਰੋਫੈਸਰ ਸਾਹਿਬ ਕਹਿੰਦੇ, ਫਿਰ ਆਪਣਾ ਇੱਕ ਪੈਰ ਉੱਪਰ ਚੁੱਕ। ਉਹਨੇ ਚੁੱਕ ਦਿੱਤਾ। ਹੁਣ ਦੂਜਾ ਪੈਰ ਵੀ ਉੱਪਰ ਚੁੱਕ। ਉਹਨੇ ਪਹਿਲਾ ਰੱਖ ਦਿੱਤਾ ਤੇ ਦੂਜਾ ਚੁੱਕ ਲਿਆ। ਪ੍ਰੋਫੈਸਰ ਕਹਿੰਦੇ, ਮੈਂ ਤੈਨੂੰ ਪਹਿਲਾ ਪੈਰ ਤਾਂ ਵਾਪਸ ਰੱਖਣ ਨੂੰ ਨਹੀਂ ਸੀ ਕਿਹਾ, ਦੂਜਾ ਪੈਰ ਵੀ ਨਾਲ ਹੀ ਚੁੱਕਣ ਨੂੰ ਕਿਹਾ ਸੀ। ਨੌਜਵਾਨ, ਇਹ ਕਿਵੇਂ ਹੋ ਸਕਦਾ? ਇਹ ਤਾਂ ਨਹੀਂ ਹੋ ਸਕਦਾ। ਪ੍ਰੋਫੈਸਰ ਬੋਲੇ, ਬਸ ਤੂੰ ਤਾਂ ਕਿਹਾ ਸੀ ਮੈਂ ਜੋ ਚਾਹੇ ਕਰ ਸਕਦਾ, ਦੋਵੇਂ ਪੈਰ ਤਾਂ ਤੂੰ ਚੁੱਕ ਨਹੀਂ ਸਕਿਆ। ਨੌਜਵਾਨ ਸਾਇੰਸ ਦਾ ਵਿਦਿਆਰਥੀ ਹੋਣ ਕਰਕੇ ਕਹਿੰਦਾ, ਇਹ ਤਾਂ ਧਰਤੀ ਵਿੱਚ ਗ੍ਰੈਵਿਟੀ ਕਰਕੇ ਹੈ। ਬੇਟਾ, ਗ੍ਰੈਵਿਟੀ ਰੱਬ ਦੀ ਪੈਦਾ ਕੀਤੀ ਹੋਈ ਇੱਕ ਸ਼ਕਤੀ ਹੈ। ਉਸ ਦੀਆਂ ਪੈਦਾ ਕੀਤੀਆਂ ਹੋਈਆਂ ਬੇਅੰਤ ਐਸੀਆਂ ਸ਼ਕਤੀਆਂ ਹਨ, ਅਸੀਂ ਕਿਸੇ ਦੀ ਵੀ ਉਲੰਘਣਾ ਨਹੀਂ ਕਰ ਸਕਦੇ। ਸਾਇੰਸ ਨੇ ਕੇਵਲ ਇਹਨਾਂ ਸ਼ਕਤੀਆਂ ਨੂੰ ਭਾਲਿਆ ਹੈ ਤੇ ਉਹਨਾਂ ਤੋਂ ਫਾਇਦਾ ਚੁੱਕਣ ਦਾ ਯਤਨ ਕੀਤਾ। ਉਹ ਕਿਸੇ ਐਸੀ ਸ਼ਕਤੀ ਨੂੰ ਪੈਦਾ ਨਹੀਂ ਕਰ ਸਕਦੀ। ਬਾਕੀ ਰਹੀ ਗੱਲ ਤੇਰੀ ਜ਼ਿੰਦਗੀ ਦੀ, ਤੂੰ ਆਪ ਸੋਚੀਂ ਕਿ ਇਹ ਸੱਚਮੁੱਚ ਤੇਰੀ ਹੈ? ਤੁਸੀਂ ਵੀ ਸਾਨੂੰ ਦੱਸਿਓ ਕਿ ਤੁਹਾਡੀ ਜ਼ਿੰਦਗੀ ਸੱਚਮੁੱਚ ਤੁਹਾਡੀ ਹੈ?